ਹੋ ਜਾਂਦਾ, ਡਿਸਕਸ਼ਨ ਇੰਨੀ ਨਹੀਂ ਹੋ ਸਕਣੀ। ਤਾਂ ਅਸੀਂ ਚਾਰ ਮੁੱਖ ਮੁੱਦਿਆਂ ਤੇ ਤੁਹਾਡੇ ਸਾਰਿਆਂ ਦੇ ਵਿਚਾਰ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਤੁਹਾਡੀ ਪਾਰਟੀ ਦੀ ਪਾਲਿਸੀ ਕੀ ਹੈ, ਉਹਦੇ ਮੁਤਾਬਕ ਆਪਣੇ ਵਿਚਾਰ ਦਿਓ। ਦੋ ਘੰਟੇ ਲਈ ਅਸੀਂ ਇਹ ਡਿਸਕਸ਼ਨ ਕਰਾਂਗੇ, ਫਿਰ ਉਹਦੇ ਬਾਅਦ ਇੱਕ ਘੰਟਾ ਕੁਐਸਚਨ ਆਨਸਰ ਦਾ ਹੋਏਗਾ। ਤੇ ਸਭ ਤੋਂ ਪਹਿਲਾ ਮੁੱਦਾ ਹੈ ਜਿਹੜਾ ਅੱਜ ਭਖਦਾ ਮੁੱਦਾ, Land Pooling ਦਾ। Land Pooling ਦੇ ਵਿੱਚ ਸਰਕਾਰ ਧੇਲਾ ਕਿਸੇ ਨੂੰ ਦੇ ਨਹੀਂ ਰਹੀ, ਜ਼ਮੀਨ ਹਥਿਆ ਰਹੀ ਹੈ। ਇੱਕ ਤਾਂ ਝੂਠ ਬੋਲ ਰਹੀ ਹੈ ਕੋਈ। ਇਹਨਾਂ ਇਹ ਜਿਹੜੀ ਜ਼ਮੀਨ ਇਹਨਾਂ ਨੇ ਨੋਟੀਫਾਈ ਕਰਤੀ, ਮੇਰੇ ਹਿਸਾਬ ਨਾਲ ਹੁਣ ਤੱਕ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜਿਹੜੇ ਇੰਡਸਟਰੀਅਲ ਜ਼ੋਨ ਬਣਾਉਣੇ ਨੇ ਛੇ, ਉਹਦੇ ਲਈ, ਤੇ ਤਰਤਾਲੀ ਹਜ਼ਾਰ ਨੌ ਸੌ ਤਿਰਾਸੀ ਏਕੜ ਹਾਊਸਿੰਗ ਵਾਸਤੇ, ਟੋਟਲ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ, ਬਹੁਤ ਹੀ ਫਰਟਾਈਲ ਲੈਂਡ, ਪਿੰਡਾਂ ਦੇ ਪਿੰਡ ਉਜਾੜਨ ਵਾਸਤੇ ਇਹਨਾਂ ਨੇ ਨੋਟੀਫਾਈ ਕਰ ਦਿੱਤੇ ਨੇ। ਤੇ ਸਾਨੂੰ ਨਹੀਂ ਅੱਜ ਤੱਕ ਸਮਝ ਆਈ ਵੀ ਕੋਈ ਪ੍ਰੋਜੈਕਟ ਜਦੋਂ ਬਣਦਾ ਹੈ, ਉਹਦਾ ਪਹਿਲਾਂ ਸੋਸ਼ਲ ਇੰਪੈਕਟ ਉਹਦੀ ਸਟੱਡੀ ਕੀਤੀ ਜਾਂਦੀ ਹੈ। ਇਹਦੀ ਕੀ ਅਸੀਂ ਪੁੱਛਣਾ ਸੀ ਉਹਨਾਂ ਨੂੰ ਵੀ ਕੋਈ ਸਟੱਡੀ ਕੀਤੀ ਹੈ? ਜੇ ਕੀਤੀ ਹੈ, ਲੋਕਾਂ ਦੇ ਸਾਹਮਣੇ ਰੱਖੋ, ਕਿਉਂਕਿ ਕਿੰਨੇ ਲੋਕ ਉਜੜਨਗੇ। ਮੇਰੇ ਮੁਤਾਬਕ ਇਹ ਪੈਂਹਠ ਹਜ਼ਾਰ ਏਕੜ ਚੋਂ, ਜਿਵੇਂ ਭਾਰਤ ਸਰਕਾਰ ਕਹਿੰਦੀ ਹੈ ਵੀ ਛਿਆਸੀ ਪਰਸੈਂਟ ਕਿਸਾਨ ਉਹ ਨੇ ਜਿਨ੍ਹਾਂ ਦੇ ਕੋਲ ਲੈਂਡ ਹੋਲਡਿੰਗ ਪੰਜ ਏਕੜ ਤੋਂ ਘੱਟ ਹੈ, ਕਿਸ ਕੋਲ ਇੱਕ ਕਿੱਲਾ ਹੈ, ਕਿਸ ਕੋਲ ਦੋ ਹੈ, ਕਿਸ ਕੋਲ ਮੈਕਸਿਮਮ ਪੰਜ ਹੈ। ਇਹਦੇ ਮੁਤਾਬਕ ਕੋਈ ਵੀਹ ਹਜ਼ਾਰ ਪਰਿਵਾਰ ਨੇ ਜਿਹੜੇ ਇੱਥੋਂ ਉਜੜਨਗੇ। ਨਹੀਂ ਨਾ, ਇਹ ਤਾਂ ਹੈ ਉਹ ਜਿਹੜੇ ਲੈਂਡ ਓਨਰਸ ਨੇ, ਜਿਹੜੇ ਉਸ ਪਿੰਡ ਵਿੱਚ ਵਸਦੇ ਮਜ਼ਦੂਰ ਨੇ ਜਾਂ ਹੋਰ ਲੋਕ ਵਸਦੇ ਨੇ, ਉਹ ਵੀ ਇਹਦੇ ਨਾਲ ਜੁੜੇ ਨੇ, ਉਹਨਾਂ ਦੀ ਵੀ ਹੋਣੀ ਇਹਦੇ ਨਾਲ ਜੁੜੀ ਹੈ। ਤੇ ਇਹਦਾ ਮਤਲਬ ਸਾਰਾ ਸਾਡਾ ਤਾਣਾ ਬਾਣਾ ਇੱਕ ਵਾਰੀ ਪੰਜਾਬ ਦਾ ਹਿੱਲ ਜਾਏਗਾ। ਜੋ ਸਾਡੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਇੱਕ ਲੱਖ ਏਕੜ ਤੋਂ ਉੱਤੇ ਪੰਜਾਬ ਸਰਕਾਰ ਜਾਣ ਵਾਲੀ ਹੈ, ਕਿਉਂਕਿ ਬਹੁਤ ਸਾਰੀਆਂ ਕਾਲੋਨੀਆਂ ਔਰ ਪਾਈਪਲਾਈਨ 'ਚ ਨੇ ਜਿਹਦੇ ਵਾਸਤੇ ਇਹਨਾਂ ਨੇ ਜ਼ਮੀਨ ਲੈਣੀ ਹੈ ਹਾਲੇ। ਤੋਂ ਇੱਕ ਲੱਖ ਏਕੜ ਜ਼ਮੀਨ ਇੱਥੋਂ ਇਹ ਲੈ ਗਏ, ਇੱਕ ਲੱਖ ਏਕੜ ਚਲੀ ਗਈ ਭਾਰਤਮਾਲਾ ਪ੍ਰੋਜੈਕਟ 'ਚ, ਇੱਕ ਹਾਲੇ ਹੋਰ ਪ੍ਰੋਜੈਕਟ ਆ ਰਿਹਾ, ਰੇਲਵੇ ਲਾਈਨਾਂ ਹਰੇਕ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਿਕਲਣੀ ਹੈ, ਲੱਖ ਉਹਦੇ 'ਚ ਨਿਕਲੂ, ਪੰਜਾਬ ਕਿੱਥੇ ਬਚੂ? ਇਹ ਬੜਾ ਗੰਭੀਰ ਮੁੱਦਾ ਹੈ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹਦੇ ਤੇ ਆਪਣੀ ਰਾਏ ਦਿਓ, ਤੁਸੀਂ ਕੀ ਚਾਹੁੰਦੇ ਹੋ? ਅਸੀਂ ਤਾਂ ਇਹ Land Pooling policy ਬਿਲਕੁਲ ਅਸੀਂ ਇਹਨੂੰ ਨੋਟੀਫਿਕੇਸ਼ਨ ਰੱਦ ਕਰਾਉਣ ਦੇ ਹੱਕ 'ਚ ਹਾਂ, ਬਾਕੀ ਤੁਸੀਂ ਆਪਣੀ ਪਾਰਟੀ ਦਾ ਸਟੈਂਡ। ਇੱਕ ਇਸ ਵੇਲੇ ਅਮਰੀਕਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਡੋਨਲਡ ਟਰੰਪ ਨੇ ਸਾਰੀ ਦੁਨੀਆ ਨੂੰ ਵਖਤ ਪਾਇਆ ਹੋਇਆ ਹੈ ਫ੍ਰੀ ਟ੍ਰੇਡ ਐਗਰੀਮੈਂਟ ਤੇ। ਦਬਾਅ ਪਾਇਆ ਜਾ ਰਿਹਾ ਵੀ ਖੇਤੀ, ਡੇਅਰੀ, ਪੋਲਟਰੀ ਇਹ ਸੈਕਟਰ ਵੀ ਭਾਰਤ ਦੇ ਅਮਰੀਕਾ ਲਈ ਖੋਲ੍ਹੇ ਜਾਣ। ਜੇ ਇਹ ਸੈਕਟਰ ਖੋਲ੍ਹ ਦਿੱਤੇ ਜਾਂਦੇ ਨੇ ਤਾਂ ਪੰਜਾਬ ਦੀ ਖੇਤੀ, ਪੰਜਾਬ ਦੀ ਡੇਅਰੀ, ਪੰਜਾਬ ਦੀ ਪੋਲਟਰੀ ਬਿਲਕੁਲ ਬਰਬਾਦ ਹੋ ਜਾਏਗੀ। ਅਸੀਂ ਉਹਨਾਂ ਨਾਲ ਮੁਕਾਬਲਾ ਬਿਲਕੁਲ ਨਹੀਂ ਕਰ ਸਕਦੇ।
ਮੈਂ ਪੁੱਛ ਰਿਹਾ ਜੇ ਪੁੱਛਣ ਵਾਲਾ ਹੀ ਹੋ ਜਾਂਦਾ ਕਿਤੋਂ ਲੈ ਲੈਂਦੇ ਅੰਦਰ ਜਾ ਕੇ।
They are heavily subsidized. ਅਸੀਂ ਉੱਥੇ ਦੀ ਖੇਤੀ ਖੇਤੀ ਨੂੰ ਕੰਪੀਟ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਹਾਂ ਹਾਂ,
ਉਹਦੇ ਤੇ ਤੁਹਾਡੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਹ ਵੀ ਸਾਨੂੰ ਸਪਸ਼ਟ ਕਰਿਓ।
ਜਾਂ ਕਿਸੇ ਨੇ।
ਪਾਣੀਆਂ ਬਾਰੇ ਪਾਣੀ ਹੁਣ ਇਹਦੇ ਚ ਪਿਛੋਕੜ 'ਚ ਜਾਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿਵੇਂ ਬਾਰ-ਬਾਰ ਪੰਜਾਬ ਤੋਂ ਪੰਜਾਬ ਰਾਈਪੇਰੀਅਨ ਸਟੇਟ ਹੁੰਦੇ ਹੋਏ ਵੀ ਪੰਜਾਬ ਦਾ ਪਾਣੀ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ। ਦਿੱਲੀ ਹਿਮਾਚਲ ਤੋਂ ਪੈਸੇ ਦੇ ਕੇ ਪਾਣੀ ਲੈਂਦਾ ਹੈ, ਰਾਜਸਥਾਨ ਕਿਸੇ ਵੇਲੇ ਸਾਨੂੰ ਪੈਸੇ ਦਿਆ ਕਰਦਾ ਸੀ, ਹੁਣ ਸਾਡਾ ਪਾਣੀ ਮੁਫਤ ਜਾ ਰਿਹਾ ਹੈ। ਹਰਿਆਣਾ ਸੱਤਰ ਪਰਸੈਂਟ ਪਾਣੀ ਹਰਿਆਣੇ ਦੇ ਕੋਲ ਜਾ ਰਿਹਾ ਹੈ, ਚਾਲੀ ਪਰਸੈਂਟ ਉਹਦਾ ਬਣਦਾ ਹੈ, ਪਰ ਹਾਲੇ ਹੋਰ ਪਾਣੀ ਦਿਓ, ਦਬਾਅ ਉਹਨਾਂ ਦਾ। ਡੈਮ ਸੇਫਟੀ ਐਕਟ ਸਾਡੇ ਰੂਲਿੰਗ ਪਾਰਟੀ ਨੇ ਮੰਨ ਲਿਆ, ਡੈਮਸ ਤੇ ਕੰਟਰੋਲ ਸੈਂਟਰ ਦਾ ਹੋ ਗਿਆ। ਤੇ ਉਸ ਧਾਰਾ ਅਠੱਤਰ, ਉਨਾਸੀ, ਅੱਸੀ ਸਿਰਫ ਤੇ ਸਿਰਫ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ 'ਚ ਪਈ ਹੈ, ਬਾਕੀ ਬੜੀਆਂ ਸਟੇਟਾਂ ਰੀਆਰਗੇਨਾਈਜੇਸ਼ਨ ਹੋਈਆਂ, ਉਹਨਾਂ ਦੇ ਕਿਸੇ ਦੇ ਵੀ ਰੀਆਰਗੇਨਾਈਜੇਸ਼ਨ ਐਕਟ ਵਿੱਚ ਇਹੋ ਜਿਹੀ ਧਾਰਾ ਨਹੀਂ ਪਾਈ ਜਿਹਦੇ ਨਾਲ ਸਟੇਟ ਦੇ ਅਧਿਕਾਰਾਂ ਦੇ ਵਿੱਚ ਕੋਈ ਸੈਂਟਰ ਦਖਲ ਦੇ ਸਕੇ। ਸਿਰਫ ਪੰਜਾਬ ਦੇ ਕੇਸ 'ਚ ਹੋਇਆ ਔਰ ਉਸੇ ਧਾਰਾ ਅਠੱਤਰ, ਉਨਾਸੀ ਦੀ ਅੱਸੀ ਦੀ ਵਜ੍ਹਾ ਕਰਕੇ B B M B ਬਣਿਆ, ਇੱਕ ਐਡਮਿਨਿਸਟ੍ਰੇਟਿਵ ਬਾਡੀ ਸੀ, ਪਰ ਹੁਣ ਉਹ ਪਾਣੀ ਵੰਡਣ ਲੱਗ ਪਿਆ। ਤੋਂ ਪਾਣੀਆਂ ਦੀ ਸਾਡੀ ਸਥਿਤੀ ਇਹ ਹੈ ਵੀ ਅੱਜ ਜਿਹੜੀ ਦੂਸਰੇ ਐਕਵਾਫਾਇਰ 'ਚ ਅਸੀਂ ਪਾਣੀ ਲੈ ਰਹੇ ਹਾਂ, ਉਹ ਪਾਣੀ ਕੈਂਸਰਸ ਹੋ ਗਿਆ। ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਪੰਜਾਬ ਦੇ ਕਿਸੇ ਜ਼ਿਲ੍ਹੇ ਦਾ ਘੱਟ, ਕਿਸੇ ਦਾ ਵੱਧ, ਸਾਰਾ ਪਾਣੀ ਕੈਂਸਰਸ ਹੋ ਗਿਆ। ਕੈਂਸਰ ਦੇ ਕੇਸਿਸ ਲਗਾਤਾਰ ਵੱਧ ਰਹੇ ਨੇ। ਜਿਹੜੀ ਥਰਡ ਐਕਵਾਫਾਇਰ ਤੇ ਅਸੀਂ ਜਾਣ ਵਾਲੇ ਹਾਂ ਵਿਦਇਨ ਟੂ ਇਅਰਸ, ਉਹ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ, ਇਹਦੀ ਸਟੱਡੀ ਆ ਗਈ। ਤੇ ਪੰਜਾਬ ਜਾਏਗਾ ਕਿੱਥੇ ਇਹੋ ਜਿਹੀ ਸਥਿਤੀ ਜੇ ਸਾਡੇ ਕੋਲ ਸਾਡੇ ਕੋਲ ਇੱਕੋ ਰਸਤਾ ਹੈ, ਸਾਨੂੰ ਹਰ ਘਰ ਨੂੰ ਪੀਣ ਲਈ ਸਾਫ਼ ਪਾਣੀ, ਹਰ ਖੇਤ ਨੂੰ ਪਾਣੀ। ਜਿੰਨੀ ਦੇਰ ਤੱਕ ਪਿਛਲੇ ਸਮਝੌਤਿਆਂ ਬਾਰੇ ਕੋਈ ਗੱਲ ਨਹੀਂ ਹੁੰਦੀ, ਉਹ ਰੱਦ ਨਹੀਂ ਹੁੰਦੇ, ਪੰਜਾਬ ਨੂੰ ਪਹਿਲਾਂ ਮਾਲਕ ਪਾਣੀ ਦਾ ਕੰਸੀਡਰ ਨਹੀਂ ਕਰਦੇ, ਉਨੀ ਦੇਰ ਤੱਕ ਪੰਜਾਬ ਦਾ ਫਿਊਚਰ ਸਿਕਿਉਰ ਨਹੀਂ। ਇਸੇ ਤਰ੍ਹਾਂ ਕੋਆਪਰੇਟਿਵ ਮੂਵਮੈਂਟ ਦਾ ਕੋਆਪਰੇਟਿਵ ਮੂਵਮੈਂਟ ਦਾ ਅਸੀਂ ਥੱਕ ਗਏ ਸਰਕਾਰ ਨੂੰ ਮੈਮੋਰੰਡਮ ਦੇ ਦੇ ਕੇ। ਚੀਫ ਮਿਨਿਸਟਰ ਤਾਂ ਇੱਕ ਮੀਟਿੰਗ ਵਿੱਚ ਲੜ ਕੇ ਉੱਠ ਕੇ ਭੱਜ ਹੀ ਗਿਆ। ਅਸੀਂ ਉਹਨੂੰ ਕਿਹਾ ਸੀ ਤੇਰਾ ਮਹਿਕਮੇ, ਸਾਡੀ ਗੱਲ ਸੁਣ ਕੇ ਜਾਓ, ਉਹ ਗੁੱਸੇ 'ਚ ਭੱਜ ਹੀ ਗਿਆ ਛੱਡ ਕੇ। ਅਸੀਂ ਕੰਕਰੀਟ ਆਡਿਟ ਰਿਪੋਰਟਾਂ ਬਹੁਤ ਸਾਰੇ ਘਪਲੇ ਕਰੋੜਾਂ ਰੁਪਏ ਦੇ ਉਹਦੇ ਸਾਹਮਣੇ ਰੱਖੇ। ਅਸੀਂ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਨੂੰ ਕਈ ਵਾਰੀ ਮਿਲ ਕੇ ਪੁੱਛਿਆ ਵੀ ਤੁਸੀਂ ਰਜਿਸਟਰਾਰ ਹੋ, ਤੁਸੀਂ ਕਸਟੋਡੀਅਨ ਹੋ ਕੋਆਪਰੇਟਿਵ ਮੂਵਮੈਂਟ ਦੇ, ਸਾਨੂੰ ਦੱਸੋ ਭਈ ਤੁਹਾਡਾ ਕੋਈ ਕੋਆਪਰੇਟਿਵ ਅਦਾਰਾ ਪੈਰਾਂ ਸਿਰ ਹੈ? ਵੀਵਕੋ ਡੁੱਬ ਗਈ, ਹਾਊਸਫੈਡ ਡੁੱਬ ਗਈ, ਲੈਂਡ ਮਾਰਗੇਜ ਬੈਂਕ ਦਾ ਤਿੰਨ ਸਾਲ ਤੋਂ ਕਰਜ਼ਾ ਦੇਣ ਦਾ ਕੰਮ ਜਿਹੜਾ ਮੇਨ ਕੰਮ ਹੈ ਬੰਦ ਹੈ, ਔਰ ਜਿਹੜੀ ਰਿਕਵਰੀ ਹੁੰਦੀ ਹੈ ਉਹਦੇ ਨਾਲ ਮੁਲਾਜ਼ਮਾਂ ਨੂੰ ਤਨਖਾਹ ਦੇ ਲੈਂਦੇ ਨੇ, ਉਹ ਵੀ ਬੰਦ ਹੈ। ਸਾਡੀਆਂ ਸੈਂਟਰਲ ਕੋਆਪਰੇਟਿਵ ਬੈਂਕ ਦੀਆਂ ਅਠਾਹਠ ਬ੍ਰਾਂਚਾਂ ਘਾਟੇ 'ਚ ਨੇ, markfed ਘਾਟੇ 'ਚ ਹੈ, ਮਿਲਕਫੈਡ ਘਾਟੇ 'ਚ ਹੈ, ਸ਼ੂਗਰ ਫੈਡ ਘਾਟੇ 'ਚ ਹੈ। ਅਸੀਂ ਉਹਨੂੰ ਪੁੱਛਿਆ ਕੋਈ ਅਦਾਰਾ ਹੈ? ਇੱਕ ਪਾਸੇ ਸੈਂਟਰਲ ਗਵਰਨਮੈਂਟ ਕਹਿੰਦੀ ਹੈ ਵੀ ਸਾਰੇ ਦੇਸ਼ ਵਿੱਚ ਕੋਆਪਰੇਟਿਵ ਮੂਵਮੈਂਟ ਨੂੰ ਸਟਰੋਂਗ ਕਰਨਾ, ਦੂਜੇ ਪਾਸੇ ਪੰਜਾਬ ਦਾ ਮੂਵਮੈਂਟ ਖਤਮ ਹੋ ਰਹੀ ਹੈ।
ਔਰ ਬੜੇ ਕੰਕਰੀਟ ਇਨਕੁਆਇਰੀਆਂ ਹੋਈਆਂ ਹੋਈਆਂ ਕਰੋੜਾਂ ਰੁਪਏ ਦੇ ਘਪਲੇ ਅਸੀਂ ਮੂਹਰੇ ਰੱਖੇ ਚੀਫ ਮਿਨਿਸਟਰ ਦੇ। ਉਹਨੇ ਚੀਫ ਸੈਕਟਰੀ ਨੂੰ ਕਹਿ ਦਿੱਤਾ ਵੀ ਇਨਕੁਆਇਰੀ ਕਰਕੇ ਰਿਪੋਰਟ ਦੇ ਵਿੱਚ, ਅੱਜ ਤੱਕ ਕੋਈ ਐਕਸ਼ਨ ਨਹੀਂ। ਸਾਰੇ ਪਾਸੇ ਲੁੱਟ ਮਚੀ ਹੋਈ ਆ ਕੋਆਪਰੇਟਿਵ ਦੇ ਵਿੱਚ, ਔਰ ਕਦੇ ਨਹੀਂ ਸੀ ਦੇਖਿਆ, ਇਸ ਵਾਰੀ ਤਾਂ ਪਹਿਲੀ ਵਾਰੀ ਹੋਇਆ ਹਿਸਟਰੀ 'ਚ। markfed ਨੇ ਕੋਆਪਰੇਟਿਵ ਸੈਕਟਰ ਰਾਹੀਂ ਸਾਨੂੰ ਖਾਦਾਂ ਪਹੁੰਚਾਉਣੀਆਂ ਹੁੰਦੀਆਂ, ਐਤਕੀ ਪਹਿਲੀ ਵਾਰੀ ਹੋਇਆ ਐਡਲਟਰੇਟਡ ਖਾਦਾਂ ਇੱਕ ਪ੍ਰਾਈਵੇਟ ਕੰਪਨੀ ਤੋਂ ਲੈ ਕੇ ਸੁਸਾਇਟੀ ਨੂੰ ਸਪਲਾਈ ਕਰਤੀ, ਜਿਨ੍ਹਾਂ ਦੇ ਰਿਜ਼ਲਟ ਜ਼ੀਰੋ ਆ ਗਏ। ਤੋ ਇਦਾਂ ਕੋਆਪਰੇਟਿਵ ਮੂਵਮੈਂਟ ਚੱਲੇਗੀ, ਸਾਡੀ ਲਾਈਫ ਲਾਈਨ ਹੈ। ਇਹ ਚਾਰ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਤੁਹਾਡੀ ਰਾਏ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ, ਕੀ ਇਹਦੇ ਚੋਂ ਅੱਗੋਂ ਤੁਸੀਂ ਕਰਨ ਵਾਲੇ ਹੋ, ਇਹ ਸਾਨੂੰ ਜਾਣਕਾਰੀ।